ਆਪਾਂ ਕਹਿੰਦੇ ਨਾ, "ਨੋ ਫਾਰਮਰ ਨੋ ਫੂਡ", ਇਹ ਸਲੋਗਨ ਰਿਹਾ ਹੈਗਾ ਕਿਸਾਨ ਅੰਦੋਲਨ 'ਚ। Sir, we don't need farmers. ਦੁਨੀਆ ਇਸ ਤਰਫ ਜਾ ਰਹੀ ਹੈਗੀ ਹੈ। ਦੁਨੀਆ ਦੀ ਪਹਿਲੀ ਫੈਕਟਰੀ ਜਿਹੜੀ ਹੈਗੀ ਹੈ, ਜਿਹੜਾ ਫੂਡ ਪ੍ਰੋਡਿਊਸ ਕਰਤਾ ਹੈਗਾ ਉਹਨਾਂ ਨੇ ਬਾਈ ਵੇ ਆਫ ਹਵਾ ਚੋਂ ਜੋ ਐਲੀਮੈਂਟਸ ਹੈਗੇ ਖਿੱਚ ਲਏ ਔਰ ਬੈਕਟੀਰੀਆਜ਼ ਨਾਲ ਕ੍ਰਾਸ ਕਰਕੇ ਉਹ ਫੂਡ ਪ੍ਰੋਡਿਊਸ ਕਰ ਰਹੇ ਹੈ, that factory was set up in Finland. Holland ਜਿਹੜਾ ਕਹਿ ਰਿਹਾ, ਜਿਹਦੇ 3000 ਖੇਤ ਮੈਂ ਦੱਸਿਆ ਕਿ ਨਿਕਲ ਗਏ ਫਾਰਮਰ, ਉਹ ਕਿੱਥੇ ਜਾ ਰਹੇ? Why are they trying to see ਕਿ ਉਹਨਾਂ ਦੀ ਪ੍ਰੋਡਕਸ਼ਨ ਜਿਹੜੀ ਹੈ, ਫੂਡ ਸਿਕਿਉਰਿਟੀ ਤੇ ਉਹਨਾਂ ਵੀ ਚਿੰਤਾ ਹੋਏਗੀ। ਉਹ ਕੀ ਕਰ ਰਹੇ ਹੈ ਕਿ ਉਹਨਾਂ ਨੇ ਇਨਸੈਕਟ ਕਲਟੀਵੇਸ਼ਨ ਤੇ ਹੁਣ ਦੁਨੀਆ ਦਾ ਫੋਕਸ ਆ ਗਿਆ। What we are trying to see is the entire debate is shifting to protein. ਆਪਾਂ ਪਹਿਲੇ ਫੂਡ ਸਿਕਿਉਰਿਟੀ ਦੀ ਗੱਲ ਕਰਦੇ ਸੀ, ਹੁਣ ਉਹ ਕਹਿੰਦੇ ਤੁਹਾਡੀ ਪ੍ਰੋਟੀਨ ਰਿਕੁਆਇਰਮੈਂਟ ਕਿੱਥੋਂ ਆਏਗੀ? ਉਹ ਕਹਿੰਦੇ ਇਨਸੈਕਟ ਤੋਂ ਆਏਗੀ। ਬਲਕਿ ਆਕਟੋਪਸ ਜਿਹੜੇ ਹੈਗੇ ਆ, octopus was a very docile kind of a sea animal, ਆਪਾਂ ਕਦੀ ਗੱਲ ਵੀ ਨਹੀਂ ਕੀਤੀ ਉਹਦੀ। ਉਹਨਾਂ ਦੀ ਵੀ ਉਹਨਾਂ ਨੇ ਉਹ ਲਗਾਤਾ ਹੈਗਾ, ਪਲਾਂਟ ਲਗਾਤਾ ਹੈਗਾ ਉਹਦੇ ਵਿੱਚ ਪ੍ਰੋਟੀਨ ਖਿੱਚਣ ਦਾ। So this kind of thing that is happening. ਔਰ ਇਹ ਮਤ ਸੋਚੋ ਕਿ ਛੋਟੇ ਪਲਾਂਟਸ ਹੈਗੇ, ਅਗਰ ਤੁਸੀਂ ਗੂਗਲ ਵੀ ਕਰ ਲਓ, ਤੁਹਾਨੂੰ ਢੇਰ ਸਾਰੇ ਪਲਾਂਟ ਮਿਲ ਜਾਣਗੇ ਜਿਹੜੇ ਇਨਸੈਕਟ ਕਲਟੀਵੇਸ਼ਨ ਵਿੱਚ ਹੁਣ millions of insects are being reared for human consumption. India ਵਿੱਚ ਵੀ ਮੈਂ ਦੇਖਿਆ ਇੱਕ ਚਾਕਲੇਟ ਆ ਗਈ ਹੈ, ਉਹਦੇ ਵਿੱਚ ਇਨਸੈਕਟ ਦਾ ਇਹ ਪ੍ਰੋਟੀਨ ਹੈਗਾ। ਦੇਖ ਕੇ ਅਗਲੀ ਵਾਰ ਤੁਸੀਂ ਚਾਕਲੇਟ ਲੋਗੇ, ਜਰਾ ਪੁੱਛ ਲੈਣਾ ਜਦੋਂ ਉਹਨੇ ਕਾਊਂਟਰ ਤੇ ਕਿ ਇਹਦੇ ਵਿੱਚ ਇਨਸੈਕਟ ਦਾ ਪ੍ਰੋਟੀਨ ਹੈ ਕਿ ਨਹੀਂ ਹੈਗਾ, ਕਿਉਂਕਿ ਕੁਝ ਲਿਖਿਆ ਹੈ, ਆਪਾਂ ਇਗਨੋਰ ਕਰਦੇ ਹੈਗੇ ਹਾਂ, ਸ਼ਾਇਦ the shopkeeper may be able to tell you better. The point I'm trying to make is we are moving from the situation ਜਿਹਦੇ ਵਿੱਚ ਆਪਾਂ ਕਹਿੰਦੇ ਸੀ ਕਿ ਫਾਰਮਰ ਬਹੁਤ ਜ਼ਰੂਰੀ ਹੈ, we are moving to a situation where you don't require farmers. ਉਹ ਜਿਹੜਾ ਮੈਂ ਤੁਹਾਨੂੰ ਫਿਨਲੈਂਡ ਦੀ ਗੱਲ ਕੀਤੀ ਸੀਗੀ ਕਿ ਉਹਦੇ ਵਿੱਚ ਪਹਿਲਾ ਪਲਾਂਟ ਲੱਗਿਆ ਦੁਨੀਆ ਦਾ। ਤੁਸੀਂ ਇਹ ਨਾ ਸੋਚੋ ਕਿ ਵੀ ਇੱਕੋ ਦੇਸ਼ ਹੈ ਬਹੁਤ ਦੂਰ ਸਾਡੇ ਹਿੰਦੁਸਤਾਨ ਤੋਂ। ਸਾਡੇ ਜਿੰਨੇ ਸਟਾਰਟਅਪਸ ਹੈਗੇ ਹਿੰਦੁਸਤਾਨ ਵਿੱਚ, ਮੈਕਸਿਮਮ ਸਟਾਰਟਅਪਸ ਹਿੰਦੁਸਤਾਨ ਵਿੱਚ ਹੈਗੇ ਹੈ ਜਿਹੜੇ ਇਸ ਫਾਰਮਿੰਗ ਦੇ ਤਰੀਕਿਆਂ ਵਿੱਚ ਜਾ ਰਹੇ ਹੈਗੇ। ਸੋ ਵੈਨ ਦੇ ਸਟਾਰਟਅਪਸ ਜਿਹੜੇ ਹੁਣ ਹੈਗੇ ਆ, ਚਾਹੇ ਪੂਨਾ ਚ ਹੈ, ਬੈਂਗਲੌਰ ਚ ਹੈ, ਵਟਐਵਰ it is, ਉਹ ਜਦ ਕਾਰਪੋਰੇਟ ਨੂੰ ਜਦ ਬਾਅਦ ਚ ਹੁਣ ਤੁਹਾਨੂੰ ਦੇਖਿਆ ਸੀ ਟੇਕ ਓਵਰ ਹੋ ਜਾਂਦਾ ਹੈ, ਉਹ ਨਾਲ ਉਸੇ ਚੇਨ ਨੂੰ, ਉਸੇ ਸਪਲਾਈ ਚੇਨ ਨੂੰ ਬਿਲਡ ਕਰਨ ਵਾਸਤੇ ਹੈਗੇ। ਔਰ ਦੁਨੀਆ 'ਚ ਇਸ ਸਮੇਂ 270 ਪਲਾਂਟ ਜਿਹੜੇ ਹੈਗੇ ਲੱਗ ਚੁੱਕੇ ਹੈਗੇ। 270 ਪਲਾਂਟ ਲੱਗੇ ਹੈ ਜਿਹੜੇ ਤੁਹਾਨੂੰ ਵਿਦਆਊਟ ਲੈਂਡ, ਵਿਦਆਊਟ ਫਾਰਮਰ ਤੁਹਾਨੂੰ ਸਿੰਥੈਟਿਕ ਫੂਡ ਪ੍ਰੋਡਿਊਸ ਕਰਕੇ ਦੇਣਗੇ। ਔਰ ਇਹ ਇੰਨੀ ਪ੍ਰੋਸੈਸ ਚੱਲ ਪਈ ਹੈਗੀ ਹੈ ਕਿ ਜਿਹੜਾ ਮੈਂ ਤੁਹਾਨੂੰ ਪਹਿਲਾ ਪਲਾਂਟ ਕਿਹਾ ਸੀਗਾ ਫਿਨਲੈਂਡ ਦਾ, ਉਹਦੇ ਮੈਂ ਬੌਸ ਦੀ, CEO ਦੀ ਮੈਂ ਇੰਟਰਵਿਊ ਸੁਣ ਰਿਹਾ ਸੀਗਾ ਔਨ ਫਾਈਨੈਂਸ਼ੀਅਲ ਟਾਈਮਸ। ਉਹ ਕਹਿੰਦਾ ਕਿ we are not in the production of or in the business of producing food, we are in the business of producing land. ਕਿਉਂਕਿ ਜ਼ਮੀਨ ਦਾ ਚੱਕਰ ਹੈ ਨਾ ਸਾਰੀ ਦੁਨੀਆ ਦਾ। ਉਹ ਇਹ ਕਹਿਣਾ ਕਿ ਜੇ ਅਸੀਂ ਜ਼ਮੀਨ ਹੀ ਨਹੀਂ ਯੂਜ਼ ਕਰ ਰਹੇ ਤਾਂ we are producing or we are manufacturing land. ਇਹ ਉਹ ਕੰਪਨੀ ਕਹਿ ਰਹੀ ਹੈ, ਫੂਡ ਦੀ ਗੱਲ ਨਹੀਂ ਕਰ ਰਹੇ ਉਹ। ਉਹ ਕਹਿੰਦੇ ਅਸੀਂ ਲੈਂਡ ਪ੍ਰੋਡਿਊਸ ਕਰ ਰਹੇ ਹੈਗੇ ਹਾਂ, ਦੂਜਾ ਅਸੀਂ ਫਾਰਮਰ ਦੀ ਜ਼ਰੂਰਤ ਨਹੀਂ ਹੈਗੀ, ਜਿਹੜਾ ਫਾਰਮਰ ਦਾ ਕ੍ਰਾਈਸਿਸ ਹੈ ਉਹ ਖਤਮ ਹੋ ਜਾਏਗਾ ਜਦ ਉਹਦੀ ਜ਼ਰੂਰਤ ਨਹੀਂ ਹੈਗੀ। So the point is we are moving in that. ਔਰ ਤੁਸੀਂ ਇਹ ਨਾ ਸੋਚੋ ਕਿ ਬਈ ਇਹ ਹਾਲੈਂਡ 'ਚ ਹੋਇਆ ਹੈ ਜਾਂ ਫਿਨਲੈਂਡ ਵਿੱਚ ਹੋਇਆ ਜਾਂ ਬਾਕੀ ਸਾਊਥ ਈਸਟ ਏਸ਼ੀਅਨ ਕੰਟਰੀ 'ਚ ਵੀ ਹੋ ਰਿਹਾ ਹੈਗਾ ਕਿ ਉੱਥੇ ਤੱਕ ਹੀ ਹੈ, ਇਹ ਸਾਡੇ ਇੰਡੀਆ 'ਚ ਵੀ ਆਉਣਾ ਹੈਗਾ। ਅਮਰੀਕਾ ਨੇ ਪਹਿਲਾ ਇੱਕ ਜਿਹੜਾ ਸਿੰਥੈਟਿਕ ਫੂਡ ਹੈ ਉਹ ਅਪਰੂਵ ਕਰਤਾ ਹੈਗਾ, that is chicken.
ਚਿਕਨ ਵਿੱਚ ਹੁਣ ਤੁਹਾਨੂੰ ਪੋਲਟਰੀ ਬਰਡਸ ਦੀ ਜ਼ਰੂਰਤ ਨਹੀਂ ਹੈਗੀ ਹੈ। It will come from the laboratory. So ਜਿਹੜਾ ਲੈਬੋਰੇਟਰੀ ਦਾ ਫੂਡ ਜਿਹੜਾ ਚੱਲ ਪਿਆ ਹੈਗਾ, which means corporate control over food is now being strengthened. So I am sure in the days to come, ਜਿਹੜਾ 220 ਮੈंने ਹਾਰਸ ਪਾਵਰ ਦਾ ਤੁਹਾਨੂੰ ਟਰੈਕਟਰ ਦੀ ਗੱਲ ਕੀਤੀ ਸੀਗੀ, ਉਹ ਇਹਨਾਂ ਨੇ ਐਵੇਂ ਹਵਾ 'ਚ ਲੈ ਕੇ ਨਹੀਂ ਆਏ ਹੈਗੇ। There is a clear way pathway ਜਿਹੜਾ ਕਲੀਅਰ ਸਾਨੂੰ ਨਜ਼ਰ ਆਉਂਦਾ ਕਿ we are moving in that direction. Punjab ਦੇ ਤੁਸੀਂ ਜਾਣਦੇ ਹੋ ਕਿ ਬੱਚੇ ਜਿਹੜੇ ਹੈਗੇ ਪੜ੍ਹਨ ਵਾਸਤੇ ਦੇਸ਼ ਛੱਡ ਰਹੇ ਹੈਗੇ, the migration is right from the village to foreign countries. ਉਹ ਜਿਹੜਾ ਜ਼ਮੀਨ ਬਚ ਰਹੀ ਹੈਗੀ ਹੈ, you will see lot of eyes are on that land ਕਿ ਲੈਂਡ ਲੈ ਲਈਏ and then the corporate agriculture. ਕਿਸਾਨ ਤਾਂ ਰਹਿਣੇ ਨਹੀਂ ਹੈ ਜਦ ਖੇਤੀ ਤੋਂ ਬੱਚੇ ਹੀ ਨਿਕਲ ਗਏ ਸਾਰੇ, younger generation is gone. So we are heading towards that stage ਜਿੱਥੇ ਪੰਜਾਬ ਦਾ ਕਿਸਾਨ ਜਿਹੜਾ ਹੈਗਾ ਉਹ ਮਾਰਜਨਲਾਈਜ਼ ਹੋ ਜਾਏਗਾ। ਮਾਰਜਨਲਾਈਜ਼ ਹੋ ਜਾਏਗਾ ਤਾਂ ਵਿਚ ਮੀਨਸ ਕਾਰਪੋਰੇਟ ਵਾਸਤੇ ਉਨਾ ਹੀ ਆਸਾਨ ਹੋ ਜਾਏਗਾ ਸਿਸਟਮ ਨੂੰ ਚੱਲਣ ਵਾਸਤੇ।